ਦੀ ਜੰਗੀਸਰ ਦਾ ਲੈਣਾ।
ਚੈਕੋਸਲੋਵਾਕੀਆ।
ਚੈਕੋਸਲੋਵਾਕੀਆ ਦੇ ਸਪੈਲਿੰਗ ਕਿਵੇਂ ਪੈਂਦੇ ਨੇ?
ਚੈਕੋਸਲੋਵਾਕੀਆ।
ਚਲੋ ਜੋ ਵੀ ਹੈ, ਤੁਸੀਂ ਸਪੈਲਿੰਗ ਦੱਸੋ ਕਿਵੇਂ ਪੈਂਦੇ ਨੇ। ਜਿਹਨੇ ਸਪੈਲਿੰਗ ਸਹੀ ਪਾਤੇ, ਉਹਨੂੰ ਇੱਕ ਆਈਫੋਨ 13 ਗਿਫਟ ਮਿਲੂਗਾ।
ਰਾਤ ਬਾਈ ਪਟਨਾ ਸਾਹਿਬ ਤੋਂ ਗੁਰਬਾਣੀ ਚ ਆਈ ਕਥਾ ਚ, ਦੀਨਾ ਪਿੰਡ ਨੀ, ਦੀਨਾ ਪਿੰਡ। ਦੀਨਾ ਕਹਿੰਦੇ ਬੇਯਕੀਨਾ।
ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਸਾਡਾ ਕੱਦੂ ਕਰਨ ਵਾਲਾ 8-10 ਕਿੱਲੇ ਰਹਿ ਗਏ ਬਸ, ਉਹਦਾ ਕੱਦੂ ਕਰਨਾ, ਕਿਉਂਕਿ ਅਸੀਂ ਉੱਥੇ ਪਾਈਪ ਲਾਈਨ ਪਾਈ ਸੀ, ਤਾਂ ਕਰਕੇ ਲੇਟ ਹੋ ਗਿਆ। ਤੇ ਪਾਈਪ ਲਾਈਨ ਦੇ ਵਿੱਚ ਪੈ ਗਿਆ ਮੀਂਹ, ਤਾਂ ਕਰਕੇ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ। ਹੁਣ ਸਾਡੇ ਤਿਆਰ ਨੇ ਟਰੈਕਟਰ, ਜਮੇਰੀ ਸਿੰਘ ਤੇਲ ਪਾ ਰਹੇ ਨੇ। ਜਮੇਰੀ ਸਿੰਘ, ਕਿਵੇਂ ਹੋ?
ਠੀਕ ਹੈ ਜੀ।
ਹੈਂ? ਤੇਲ ਪੈ ਰਿਹਾ?
ਤੇਲ ਪੈ ਰਿਹਾ।
ਠੀਕ ਹੈ। ਤੇ ਅੱਜ ਸਾਡੇ ਦੋ ਲੇਬਰ ਵਾਲੇ ਬੰਦੇ ਆਏ ਨਹੀਂ ਹੈਗੇ, ਉਹਨੂੰ ਝੁੱਕੀ ਦੀ ਧੜਕਣ ਵੱਧ ਗਈ ਤੇ ਦੂਜਾ ਕਹਿੰਦਾ ਮੈਂ ਥੱਕ ਗਿਆ ਕੱਲ੍ਹ ਬਾਹਲਾ ਤੇ ਤਾਂ ਕਰਕੇ ਨਹੀਂ ਆਇਆ। ਹੁਣ ਦੋਨੇ ਆਉਣਗੇ, ਉਹਨਾਂ ਕੋਲ ਜਾ ਕੇ ਆਇਆ ਤੇ ਬਾਕੀ ਤੁਹਾਨੂੰ ਸਾਰਾ ਕੁਝ ਸਮੇਂ ਸਮੇਂ ਤੇ ਦਿਖਾਉਂਦੇ ਰਹਾਂਗੇ। ਠੀਕ ਹੈ ਜੀ ਮੇਰੀ?
ਦਿਖਾ ਦੇ ਸਮੇਂ ਸਮੇਂ।
ਆਪਾਂ 10 ਵਾਲੀ ਚਾਹ ਲੈ ਕੇ ਖੇਤ ਆਏ ਆ। ਇਹ ਬੰਦੇ ਟਰੈਕਟਰ ਲੈ ਕੇ ਕੱਦੂ ਕਰਨ ਆਏ ਸੀਗੇ। ਇਹ ਇੱਥੇ ਹੁਣ ਪਾਈਪ ਲਾਈਨ ਪਾਈ ਸੀ ਆਪਾਂ, ਇਹ ਪਾਈਪ ਲਾਈਨ ਲੀਕ ਹੋ ਗਈ।
ਇਹ ਕਿੱਥੇ ਕਿੱਥੇ ਵੜੀ ਹੈ ਮੱਕੀ 'ਚ?
ਆਹ ਬੰਦਾ ਜੀ ਇੰਨਾ ਚੁਗਲਖੋਰ ਹੈ, ਇਹ ਸਾਰੇ ਦਿਨ ਦੇ ਜਿਹੜੇ ਸਾਡੇ ਕਾਂਡ ਹੁੰਦੇ ਨੇ, ਜਿਹੜੀਆਂ ਗੱਲਾਂ ਹੁੰਦੀਆਂ ਨੇਗੀਆਂ, ਇਹ ਘਰੇ ਆ ਕੇ ਸਭ ਤੋਂ ਪਹਿਲਾਂ ਹੱਥ ਨਹੀਂ ਦੱਸਦਾ। ਸਾਡੇ ਵੱਡੇ ਸਰਪੰਚ ਨੂੰ, ਤਾਏ ਨੂੰ ਦੱਸਦਾ ਹੈਗਾ ਵੀ ਇਹ ਬੰਦਿਆਂ ਦੀ ਗਾਲਾਂ ਪਵਾਉਂਦੀ ਹੈ। ਬਹੁਤ ਚੁਗਲਖੋਰ ਬੰਦਾ ਹੈ, ਢਿੱਡ ਇਹਦਾ ਫੁੱਲਣ ਲੱਗ ਜਾਂਦਾ।
ਫੁੱਲਣ ਕੋ ਲੱਗਣ ਦਾ, ਪਜਾਮੇ ਲੋਕ ਮੱਕੀਆਂ 'ਚ ਲੁਕੋ ਦਿੰਦੇ ਨੇ।
ਹਾਂ।
ਕਾਹ 'ਚ?
ਮੱਕੀ ਤੂੰ ਭੁੱਲ ਗਿਆ ਹੈ?
ਹਾਂ, ਤੂੰ ਕੀ ਕਹਿੰਦਾ ਮੱਕੀ 'ਚ?
ਮੈਂ ਤਾਂ ਵੱਟ ਤੇ ਧਰਿਆ, ਮੈਂ ਤਾਂ ਵੱਟ ਪੋਚਦਾ ਫਿਰਦਾ ਸੀ।
ਮੱਕੀ 'ਚ।
ਮੱਕੀ 'ਚ ਪੋਚਦਾ ਸੀ, ਲੁਕੋ ਕੇ ਲਏ ਨੇ। ਭੈਣ ਦੀ ਜੰਗੀਸਰ ਦਾ ਲੈਣਾ।
ਇਹ ਪਾਈਪ ਲਾਈਨ ਪਾਈ ਸੀ ਆਪਾਂ, ਉਹ ਉੱਥੋਂ ਲੈ ਕੇ, ਉਹ ਮੋਟਰ ਤੋਂ ਲੈ ਕੇ ਇੱਧਰ 530 ਫੁੱਟ ਪਾਈਪ ਪਾਈ ਆਪਾਂ ਤੇ ਇਹਦੇ ਬਣਾਉਣਾ ਬਣਾਉਣਾ 530 ਫੁੱਟ ਆਪਾਂ ਪਾਈਪ ਪਾਈ ਸੀਗੀ, ਹੁਣ ਪਾਈਪ ਲਾਈਨ ਲੀਕ ਹੋ ਗਈ ਜੀ।
ਸਾਰੇ ਕਿਤੇ ਵੱਢ ਗਿਆ।
ਇਹ ਕਿਸੇ ਦੇ ਖੇਤ ਨੂੰ ਜਾਂਦੀ ਹੈ, ਇਹ ਆਪਣੇ ਵਾਲੀ ਉੱਤੋਂ ਹੀ ਲੰਘਦੀ ਹੈ, ਇੱਧਰੋਂ ਐ ਲੰਘਦੀ ਹੈ ਆਪਣੇ ਵਾਲੀ ਤਾਂ, ਤੇ ਇਹ ਕਿਸੇ ਦੀ ਜਾਂਦੀ ਹੈ। ਇਹ ਲੀਕ ਹੋ ਗਈ, ਇਹ ਵਿੱਚ ਵੱਜਦਾ ਦੇਖੋ ਇੱਥੇ, ਉਹ ਦੇਖੋ ਲੀਕ ਹੋ ਜਾਂਦੀ ਹੈ। ਤੇ ਇਹ ਹੁਣ ਆਪਾਂ ਨੂੰ ਪ੍ਰੋਬਲਮ ਆ ਗਈ, ਆਪਾਂ ਆਪਦੇ ਖੇਤ 'ਚ ਪਾਣੀ ਛੱਡਣ ਕੰਨੀ ਵੀ ਖੜੇ ਆ ਤੇ ਉਹ ਅਗਲਾ ਵੀ ਖੜਾ ਹੈ, ਤੇ ਤਾਂ ਕਰਕੇ ਬਹੁਤ ਸਾਨੂੰ ਔਖਾ ਹੋ ਗਿਆ ਜੀ। ਇਹ ਐਂ ਤੁਰ ਜਾਂਦੀ ਹੈ ਪਾਈਪ ਲਾਈਨ ਤੇ ਇੱਧਰ ਕਿਸੇ ਦੇ ਖੇਤ ਨੂੰ ਜਾਂਦੀ ਹੈ। ਇਹਦੇ ਵਿੱਚ ਟਾਂਕੇ ਭਿੜ ਗਏ, ਇਹ ਜੋੜ ਭਿੜ ਗਿਆ, ਤਾਂ ਕਰਕੇ ਇੱਥੇ ਕੰਮ ਖਰਾਬ ਹੋ ਗਿਆ। ਦੋਨਾਂ ਦੀ ਪਾਈਪ ਲਾਈਨ ਹੀ ਖਰਾਬ ਹੋ ਗਈ। ਹੁਣ ਅਸੀਂ ਇਹਨੂੰ ਲੋਡ ਕਰ ਰਹੇ ਹਾਂ। ਅੱਜ ਬੰਦਾ ਸੱਦਿਆ ਕਾਰੀਗਰ, ਉਹ ਸਾਡੇ ਜਮੇਰੀ ਸਿੰਘ ਬਹੁਤ ਔਖੇ ਨੇ। ਇੱਧਰ ਪੰਮਾ ਸਿੰਘ ਬਹੁਤ ਮੁੜਕੋ ਮੁੜਕੀ, ਨਾਇਮ ਸਿੰਘ, ਇੱਧਰੋਂ ਤੇਜਪਾਲ ਸਿੰਘ।
ਆ ਬਾਲਟੀ ਵੀਰੇ।
ਉਹ ਫਿਰਦੇ ਨੇ ਬੰਦੇ ਕੰਮ ਕਰਦੇ।
ਆ ਜਾ, ਚਾਹ ਪੀ ਲਓ, ਫੇਰ ਕਹੋਗੇ ਠੰਡੀ ਹੋ ਗਈ ਯਾਰ।
ਕੰਮ ਵਾਲੇ ਤਾਂ ਦੋ ਹੀ ਨੇ ਬਈ, ਚਾਹ ਵਾਲੇ ਵਾਲੇ ਨੇ।
ਆ ਜਾਓ, ਚਾਹ ਪੀ ਲਓ।
ਮੈਨੂੰ ਵੀ ਚਾਹ ਪਾਓ।
ਆ ਦੇਖੋ ਜੀ, ਬਜਰੀ ਲਾਹੀ ਅਸੀਂ ਤਾਹਾਂ ਤੋਂ।
ਬਜਰੀ ਲਾਤੀ ਹੁਣ, ਉਹ ਦੇਖ ਜੋੜ ਆ ਦੇਖ, ਆ ਜੋੜ ਲਾਇਆ ਹੋਇਆ ਉਹਦਾ।
ਆ ਦਿਖਾ ਹਲੇ ਚ।
ਆ ਰਬੜਾ ਵਲੇਟ ਕੇ ਗਿਆ ਹੋ ਜਾ।
ਆ ਦੇਖ ਲਓ।
ਉਹ ਦੇਖ ਪਾਣੀ ਕਿਵੇਂ ਲੀਕ ਹੋਈ ਜਾਂਦਾ।
ਕੋਈ ਵੀ ਰਬੜ ਦਿਖਾ ਦਿਓ। ਆ ਰਬੜਾਂ ਹਲੇ ਫਾਲਤੂ ਪਈਆਂ ਨੇ ਆਪਣੇ ਟੂਪਾਂ।
ਰਬੜਾਂ ਕੌਣ ਲਾਉਂਦਾ ਯਾਰ ਪਲਾਸਟਿਕ ਦੇ?
ਦੇਖ ਤਾਂ ਲੈ, ਇੰਨੀਆਂ ਨਾ ਗੁੰਦਮੀਆਂ ਹੋਣਗੀਆਂ।
ਲੈ ਉਹ ਦੇਖ ਕਿਵੇਂ ਪਰਾਂ ਧਾਰਾਂ ਪਈ ਜਾਂਦੀਆਂ।
ਐਂ ਇੱਕ ਇੱਕ ਰਬੜ ਲਾ ਗਿਆ ਉੱਤੇ, ਇਹਨੂੰ ਢੱਕ ਗਿਆ ਕੱਲਾ।
ਬਜਰੀ ਦਾ ਮਤਲਬ ਹੀ ਨਹੀਂ ਪਲਾਸਟਿਕ ਦੇ ਪਾਈਪਾਂ।
ਵੇਟ ਕਰ ਰਹੇ ਹਾਂ ਅਸੀਂ। ਪੈਪ ਦਾ ਮੂੰਹ ਅਸੀਂ ਕਾਫੀ ਨੰਗਾ ਕਰ ਲਿਆ ਤੇ ਇਹ ਸਾਡੇ ਬੰਦਿਆਂ ਦੀ ਵੀ ਗਲਤੀ ਸੀ ਵਿੱਚ, ਉਹਨਾਂ ਨੇ ਕਹੀਆਂ ਨਾਲ ਟੱਕ ਮਾਰੇ ਤੇ ਜੋੜ ਲਾਉਣ ਵਾਲੇ ਦੀ ਵੀ ਗਲਤੀ ਸੀਗੀ। ਹੁਣ ਅਸੀਂ
ਆਪਦੀ ਗਲਤੀ ਕੋ ਕਹਿਣਾ, ਪਾਣੀ ਨੇ ਸੁਣ ਦੇਣਾ ਨਹੀਂ ਕੁਛ।
ਉਹ ਬੰਦਾ ਕਹਿੰਦਾ ਵੀ ਆਉਣਾ, ਕਹਿੰਦਾ ਮੈਂ ਜੋੜ ਲਾਉਣ ਵਾਲਾ 1.5-2 ਘੰਟੇ ਤੱਕ ਕਹਿੰਦਾ ਵੀ ਆਉਂਗਾ। ਹੁਣ ਅਸੀਂ ਕੱਢ ਲਏ।
ਹਾਕਮ ਵਰਗਿਆਂ ਦੇ ਹਾਕਮ ਮਕਾਨੇ ਗਿਆ ਉਸਨੇ ਪੱਕੇ ਖਾਲ ਨੂੰ ਮੈਂ ਪੂਰੀ ਜਗ੍ਹਾ ਬਣਾਈ ਹੋਈ ਸੀ।
ਕੁਛ ਬੋਰੀ ਦੇਈਏ ਤੁਹਾਨੂੰ।
ਬਸ ਬਸ।
ਆ ਕੱਪੜਾ ਲੋਟਾ ਜੀ।
ਖੋਟਾ ਲੱਗਦਾ ਜੀ ਮੈਨੂੰ, ਮੈਂ
ਮੈਂ ਕਿਹਾ ਧਰ ਕੇ ਬਾਅਦ ਚੜੂ ਪੁੱਟ ਕੇ ਨਿਕਲ ਤਾਂ ਮਾਰੋ, ਉਧਰ ਦੇਖੋ।
ਬਹੁਤ ਹੈ ਤਾਂ।
ਇੱਥੇ ਇੰਨਾ ਚੜਾ ਹੋ ਗਿਆ।
ਉਹ ਮਾੜਾ ਹੀ ਹੈ।
ਨਹੀਂ।
ਉਹਦਾ ਹੋਇਆ ਜੇ ਟੱਕਰ ਲੱਗੂ ਉਹਦੀ ਟੱਕਰ ਲੱਗੂਗੀ।
ਪਤਾ ਨਹੀਂ ਕਹਿੰਦਾ ਉੱਤੀ ਚੜਨਾ ਫਿਰ, ਚੱਲ ਹੁਣ ਤਾਂ ਵੜਤਾ ਫਿਰ। ਪੂਰਾ ਉਹਨੂੰ ਰੱਖ ਲਿਓ, ਪੂਰਾ ਕੁਛ ਨਹੀਂ।
ਬਹੁਤ ਚੜਾ ਬਹੁਤ।
ਮੇਰਾ ਪ੍ਰਗਟਾ ਬੜਾ ਸੁਣੇ ਨਾਲ ਤੁਰਿਆ ਸੀ, ਨਹੀਂ ਤਾਂ ਬਿਪਤਾ ਪੈ ਗਈ ਜੀ ਭਾਵੇਂ ਕਿਤੇ ਨਾ।
ਕੀ ਬਾਈ ਬਿਪਤਾ?
ਮੈਂ ਤਾਂ ਇੱਥੇ ਸੂਬੇ ਦੇ ਨੇ ਮੋਟਰ ਤੇ ਆ ਗਿਆ ਸੀ, ਪੁਲਿਸ ਵਾਲੇ ਮੋੜ ਕੇ ਲੈ ਗਏ ਮੈਨੂੰ।
ਰਾਤ ਬਾਈ ਪਟਨਾ ਸਾਹਿਬ ਤੋਂ ਗੁਰਬਾਣੀ ਚ ਆਈ ਕਥਾ ਚ, ਦੀਨਾ ਪਿੰਡ, ਦੀਨਾ ਪਿੰਡ।
ਹਾਂ।
ਦੀਨਾ ਕਹਿੰਦੇ ਬੇਇੱਜ਼ਤੀ ਨਾ।
ਹਾਂ ਜੀ।
ਚੱਕ ਲਾ ਦੇ। ਮਾਰ ਦੇ, ਮਾਰ ਦੇ, ਮਾਰ ਬਾਈ, ਮਾਰ ਮਾਰ। ਆਹੋ, ਇਹਨੂੰ ਮਾਰ।
ਤਾਂ ਚੱਕੋ।
ਹੁਣ ਅਸੀਂ ਚਾਹ ਲੈ ਕੇ ਜਾ ਰਹੇ ਹਾਂ ਜੀ, ਵੇਖ ਸਕਦੇ ਹੋ ਸਾਰੇ ਸਾਨੂੰ।
ਬੂੰਦਾਬਾਂਦੀ ਹੋ ਰਹੀ ਹੈ।
ਦਾਸ ਬੈਠਾ
Hi guys, how are you?
ਰੇਸ਼ਮ ਬੈਠਾ ਹੈ। ਬੂੰਦਾਬਾਂਦੀ ਹੋ ਰਹੀ ਹੈ, ਬਹੁਤ ਸੁਹਾਵਣਾ ਮੌਸਮ ਹੈ। ਸਾਡੇ 7 ਕਿੱਲੇ ਰਹਿ ਗਏ ਲਾਉਣ ਦੇ। ਆਹ ਦੇਖੋ ਜੀਪ, ਇਹ ਹੈਗੀ ਆ 1987 ਮਾਡਲ ਮਹਿੰਦਰਾ ਚੈੱਕ। ਇਹ ਆਈ ਹੈ ਆਪਣੀ ਮਹਿੰਦਰਾ ਤਾਂ ਆਪਾਂ ਉਹੀ ਕਹਤਾ, ਇਹ ਆਈ ਹੈ ਚੈਕੋਸਲੋਵਾਕੀਆ ਤੋਂ, ਚੈਕੋਸਲੋਵਾਕੀਆ, ਚੈਕੋਸਲੋਵਾਕੀਆ ਤੋਂ ਆਈ ਹੈ। ਚੈਕੋਸਲੋਵਾਕੀਆ, ਸਾਨੂੰ ਕਮੈਂਟਾਂ ਦੇ ਵਿੱਚ ਸਪੈਲਿੰਗ ਦੱਸੋ ਕਿਵੇਂ ਪੈਂਦੇ ਨੇ ਚੈਕੋਸਲੋਵਾਕੀਆ ਦੇ।
ਸਲੋਵਾਕੀਆ।
ਚੈਕੋਸਲੋਵਾਕੀਆ ਦੇ ਸਪੈਲਿੰਗ ਕਿਵੇਂ ਪੈਂਦੇ ਨੇ?
ਚੈਕੋਸਲੋਵਾਕੀਆ।
ਚਲੋ ਜੋ ਵੀ ਹੈ, ਤੁਸੀਂ ਸਪੈਲਿੰਗ ਦੱਸੋ ਕਿਵੇਂ ਪੈਂਦੇ ਨੇ। ਜਿਹਨੇ ਸਪੈਲਿੰਗ ਸਹੀ ਪਾਤੇ, ਉਹਨੂੰ ਇੱਕ ਆਈਫੋਨ 13 ਗਿਫਟ ਮਿਲੂਗਾ ਤੇ ਉਹ ਸਾਡੇ ਵੱਲੋਂ ਆਈਫੋਨ 13 ਗਿਫਟ ਦਿੱਤਾ ਜਾਊਗਾ ਉਹਨੂੰ, ਜਿਹਨੇ ਸਪੈਲਿੰਗ ਬਿਨਾਂ ਗੂਗਲ ਤੋਂ, ਉਹਨੂੰ ਰੱਬ ਦੀ ਸਹੁੰ ਹੈ, ਬਿਨਾਂ ਗੂਗਲ ਤੋਂ, ਬਿਨਾਂ ਕਿਸੇ ਚੀਜ਼ ਤੋਂ ਦੇਖੇ ਤੋਂ ਸਹੀ ਪਾਤੇ ਤੇ ਜਾਂ ਉਹ ਕੰਟਰੀ ਦੱਸਤੀ ਵੀ ਕਿੱਥੇ। ਉਹ ਕਿਉਂ ਝੂਠ ਬੋਲਦਾ ਹੈ? ਭਈਆਂ ਨੂੰ ਝੂਠ ਬੋਲੀ ਜਾਂਦੇ।
ਮੇਰੇ ਸਾਲੇ ਨੂੰ।
ਉਹਦੀ ਭੱਜ ਜਾਂਦਾ ਕੈਮਰਾ ਦੇਖ ਕੇ।
ਬੋਲ, ਸਾਡੇ ਕੋਲ ਕੈਮਰਾ, ਤੂੰ ਬੋਲ ਨਹੀਂ ਸਕਦਾ, ਸਾਨੂੰ ਪੁੱਠਾ ਨਹੀਂ ਬੋਲ ਸਕਦਾ।
800 ਰੁਪਏ ਦੇ ਦੋ।
और भैया जी, कैसे हो? Punjab में अच्छा है? ठीक है, ठीक है, ਚਲੋ ਅੱਛਾ ਹੈ। ਟੋਆ ਅਸੀਂ ਭਰਤਾ ਲਗਭਗ ਸਾਡੇ ਲਾਲੀ ਵੀਰ ਨੇ।
ਵਾਲਾ ਘੈਂਟ ਸੀ ਆਪਣਾ।
ਆਹ ਦੇਖੋ, ਮੈਂ ਪਾਈਪਲਾਈਨ ਦੇਖੋ ਮੈਂ ਕਿਵੇਂ ਵਾਹੀ ਜੀ ਸਾਰੀ।
ਬੰਦਾ ਕਾਰੀਗਰ।